ਹਾਂਜੀ ਬਾਬਿਓ, ਕੀ ਹਾਲ ਨੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਾਡੇ ਚੈਨਲ ਨਾਲ ਬਣੇ ਰਹੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਆਪਣੀ ਮਸ਼ੀਨ ਦੇ ਵਿੱਚ ਧਰ ਰਹੇ ਹਾਂ ਆਂਡੇ ਚੂਚਿਆਂ ਲਈ, ਤੇ ਹੁਣ ਵਧੀਆ ਖੁੱਲ੍ਹੇ ਦਿਨ ਨੇਗੇ। ਜੇ ਤੁਸੀਂ ਵੀ ਮਸ਼ੀਨ ਮੰਗਵਾਉਣਾ ਚਾਹੁੰਦੇ ਹੋ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਅਸੀਂ ਮਸ਼ੀਨ ਵੀ ਪ੍ਰੋਵਾਈਡ ਕਰ ਦਾਂਗੇ। ਤੇ ਇਹ 60 ਆਂਡਿਆਂ ਵਾਲੀ ਹੈਗੀ। ਇਹਦੇ ਵਿੱਚ ਕੀ ਹੈ, ਤੁਸੀਂ ਇਹ ਹੁਣ ਮੈਂ ਇਹਦੇ ਵਿੱਚ 30 ਆਂਡੇ ਰੱਖ ਰਿਹਾ ਗਾ, ਤਾਂ ਕਰਕੇ ਖੁੱਲ੍ਹੇ ਖੁੱਲ੍ਹੇ। ਜੇ ਆਪਾਂ ਨੇ 60 ਆਂਡੇ ਰੱਖਣੇ ਨੇ ਤਾਂ ਆਪਾਂ ਥੋੜ੍ਹੇ ਜਿਹੇ ਲਵੇ ਵੀ ਲਾ ਦਾਂਗੇ, ਲਵੇ ਲਾ ਕੇ ਰੱਖ ਦਾਂਗੇ। ਤੇ ਇਸ ਕਰਕੇ ਅਸੀਂ ਨੇ 30 ਆਂਡੇ ਰੱਖੇ ਨੇਗੇ। ਤੇ ਇੱਕ ਪਾਸੇ ਤੁਸੀਂ ਨੇ ਆਂਡੇ ਰੱਖਣ ਤੋਂ ਪਹਿਲਾਂ ਚੌਲਾਂ ਦਾ ਛਿਲਕਾ ਰੱਖਣਾ ਗਾ, ਤਾਂ ਕਰਕੇ ਵੀ ਆਪਣੀ ਜਿਹੜੀ ਮਸ਼ੀਨ ਹੈ ਉਹ ਥੱਲੋਂ ਗੰਦੀ ਨਾ ਹੋਵੇ। ਤੇ ਇੱਕ ਤੁਸੀਂ ਜਦੋਂ ਵੀ ਆਂਡਾ ਰੱਖਣਾ ਹੈਗਾ ਤਾਂ ਇੱਕ ਸਾਈਡ ਨਿਸ਼ਾਨੀ ਲਾਉਣੀ ਹੈ 1 ਦੀ, ਦੂਜੇ ਸਾਈਡ ਲਾਉਣੀ ਹੈ 2 ਦੀ, ਕਿਉਂਕਿ ਜਿਹੜਾ ਇਹ ਆਂਡਾ ਹੈਗਾ ਇਹਨੂੰ ਆਪਾਂ ਦਿਨ ਦੇ ਵਿੱਚ ਦੋ ਗੇਲ ਹਿਲਾਵਾਂਗੇ। ਇੱਕ ਦਿਨ ਇੱਕ ਗੇਲ 1, ਸ਼ਾਮ ਨੂੰ 2, 1 2 1 2, ਐਸੇ ਐਂ ਕਰਕੇ ਹਿਲਾਉਣਾ ਹੈਗਾ ਇਹਨੂੰ ਆਪਾਂ ਨੇ। ਤੇ ਆਪਾਂ ਨੇ ਇੱਕ ਹੋਰ ਖਾਸ ਧਿਆਨ ਰੱਖਣਾ ਹੈਗਾ, ਆਪਾਂ ਨੂੰ ਇਹਦੇ ਵਿੱਚ ਇੱਕ ਪਾਣੀ ਦਾ ਕੱਪ ਰੱਖਣਾ ਹੈਗਾ, ਉਹ ਪਾਣੀ ਮੁੱਕਣਾ ਨਹੀਂ ਚਾਹੀਦਾ ਮਿੱਤਰੋ। ਜਿਉਂ-ਜਿਉਂ ਘਟੀ ਜਾਇਆ ਕਰੂਗਾ ਦੁਬਾਰੇ ਪਾ ਦਿਆ ਕਰੋ। ਫਿਰ ਆਥਣ ਨੂੰ ਫਿਰ ਚੈੱਕ ਕਰ ਲਿਆ ਕਰੋ। ਜਦੋਂ ਆਪਾਂ ਨੇ ਆਂਡੇ ਬਦਲਣੇ ਨੇ, ਪਾਸਾ ਬਦਲਾਉਣਾ ਆਂਡਿਆਂ ਦਾ, ਉਦੋਂ ਇਹ ਵੀ ਧਿਆਨ ਰੱਖਣਾ ਵੀ ਪਾਣੀ ਆਪਣਾ ਘੱਟ ਨਾ ਹੋਵੇ। ਤੇ ਆਪਾਂ ਨੇ ਆਹ ਲਾ ਲਈਆਂ ਨਿਸ਼ਾਨੀਆਂ, ਇੱਕ ਸਾਈਡ 1 ਲਾ ਲਿਆ, ਇੱਕ ਸਾਈਡ 2 ਲਾ ਲਿਆ, 2 ਲਾ ਲਿਆ, ਇੱਧਰ 2 ਕਰ ਲਿਆ ਸੀ ਨੇ ਤੇ ਪਰਲੀ ਸਾਈਡ 1 ਕਰ ਲਿਆ। ਤੇ ਇਸ ਤਰ੍ਹਾਂ ਤੁਸੀਂ ਨੇ ਨਿਸ਼ਾਨੀ ਲਾ ਕੇ ਰੱਖ ਦੇਣਾ। ਆਪਾਂ ਨੇ ਪਾਣੀ ਦਾ ਮੱਗ ਰੱਖਤਾ ਵਿੱਚ। ਤੇ ਇਹ ਵਧੀਆ ਚੰਗਾ ਸਮਾਂ ਹੈਗਾ ਚੂਚੇ ਕਢਾਉਣ ਦਾ, ਕਿਉਂਕਿ ਮੌਸਮ ਦਾ ਫਰਕ ਪੈ ਗਿਆ, ਨਾ ਠੰਡ ਹੋਊਗੀ ਨਾ ਗਰਮੀ ਹੋਊਗੀ ਜ਼ਿਆਦਾ, ਮਤਲਬ ਠੀਕ ਹੈ, ਟੈਂਪਰੇਚਰ ਵੀ ਵਧੀਆ ਰਹੂਗਾ। ਤੇ ਜੇ ਤੁਸੀਂ ਨੇ ਵੀ ਘਰੇ ਆਪਣਾ ਕੋਈ ਕੰਮ ਤੋਰਨਾ ਹੈਗਾ, ਛੋਟੇ ਲੈਵਲ ਤੋਂ ਆਪਾਂ ਕੰਮ ਸਟਾਰਟ ਕਰੋ, ਤਾਂ ਕਿ ਆਪਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਵੀ ਇਸ ਚੀਜ਼ ਬਾਰੇ ਮਿਲਣੀ ਚਾਹੀਦੀ ਹੈਗੀ। ਬਿਨਾਂ ਜਾਣਕਾਰੀ ਤੋਂ ਬਿਨਾਂ ਆਪਾਂ ਨਹੀਂ ਕੰਮ ਚਲਾ ਸਕਦੇ, ਜਾਣਕਾਰੀ ਹੋਣੀ ਜ਼ਰੂਰੀ ਹੈ। ਤੇ ਬਹੁਤਾ ਵੱਡਾ ਕੋਈ ਔਖਾ ਕੰਮ ਵੀ ਨਹੀਂ ਹੈਗਾ। ਜਦੋਂ ਆਪਾਂ ਕੋਈ ਕੰਮ ਸਿੱਖ ਲਈਏ ਤਾਂ ਮੈਂ ਤਾਂ ਨਹੀਂ ਕਹਿੰਦਾ ਵੀ ਆਪਾਂ ਨੂੰ ਜ਼ਿਮੀਂਦਾਰਾਂ ਦੇ ਮੁੰਡੇ ਹੈਗੇ ਵੀ ਆਪਾਂ ਨਾ ਆਪਾਂ ਪਾਸ ਹੋਈਏ, ਪਾਸ ਜ਼ਰੂਰ ਹੋਵਾਂਗੇ, ਪਰ ਛੋਟੇ ਲੈਵਲ ਤੋਂ ਆਪਾਂ ਕੰਮ ਸਟਾਰਟ ਕਰਨਾ ਤਾਂ ਮਤਲਬ ਵੀ ਮੇਰੇ ਹਿਸਾਬ ਨਾਲ ਵੀ ਥੋੜ੍ਹੀ ਜਿਹੀ ਜਾਣਕਾਰੀ ਵੀ ਬੰਦੇ ਨੂੰ ਮਿਲ ਜਾਂਦੀ ਹੈਗੀ। ਜਾਣਕਾਰੀ ਹੋਣੀ ਜ਼ਰੂਰੀ ਹੈ।
ਤੇ ਆਪਾਂ ਨੇ ਮਸ਼ੀਨ ਦੇ ਵਿੱਚ ਆਂਡਾ ਲਾ ਤਾ ਤੇ ਆਪਾਂ ਇਹ 20 ਦਿਨਾਂ ਦੇ ਵਿੱਚ ਜਿਹੜਾ ਆਪਣਾ ਚੂਚਾ ਉਹ ਤਿਆਰ ਹੋਊਗਾ, 20 ਦਿਨ ਲੱਗ ਜਾਣਗੇ। ਤੇ ਆਪਾਂ ਗਾਹਾਂ ਵਾਲਾ ਪ੍ਰੋਸੈਸ ਵੀ ਤੁਹਾਨੂੰ ਦਿਖਾਵਾਂਗੇ। ਜਦੋਂ ਆਪਣੇ 20 ਦਿਨ ਕੰਪਲੀਟ ਹੋ ਗਏ, ਆਪਾਂ ਉਹ ਵੀ ਦਿਖਾਵਾਂਗੇ ਤੇ ਵਿੱਚ ਦੀ ਤੁਹਾਨੂੰ ਰਿਵਿਊ ਵੀ ਦੇਵਾਂਗੇ ਵੀ ਕਿਵੇਂ ਆਪਣਾ ਅੰਡਾ ਕਿਵੇਂ ਚੱਲ ਰਿਹਾ, ਕਿਵੇਂ ਨਾ। ਤੇ ਆਪਣੇ ਚੈਨਲ ਨਾਲ ਬਣੇ ਰਿਹਾ ਰਹੋ, Jatt record 925, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣਾ ਕੰਮ ਤੁਹਾਨੂੰ ਕਿਵੇਂ ਲੱਗਦਾ। ਤੇ ਆਪਾਂ ਨੇ ਆਂਡੇ ਦੇ ਵਿੱਚ 30 ਤੋਂ ਉੱਤੇ ਨੇ, ਮਤਲਬ ਆਪਾਂ 30 ਦਾ ਏੜ ਗੇੜ ਮੰਨ ਕੇ ਚੱਲੋ ਵੀ 30 ਕੁ ਅੰਡੇ ਆਪਾਂ ਨੇ ਇਹਦੇ ਵਿੱਚ ਰੱਖੇ ਨੇ। ਤੇ ਆਪਣੀ ਮਸ਼ੀਨ ਹੈ, ਮਸ਼ੀਨ ਤੁਸੀਂ ਦੇਖ ਸਕਦੇ ਹੋ, ਫਿਟਿੰਗ ਬਹੁਤ ਵਧੀਆ ਹੋਈ ਹੋਈ ਹੈਗੀ ਮਸ਼ੀਨ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਜੇ ਕਿਸੇ ਨੇ ਮਸ਼ੀਨ ਮੰਗਾਉਣੀ ਹੈ ਤਾਂ ਸਾਨੂੰ ਕਾਲ ਕਰਕੇ ਬੁੱਕ ਕਰ ਸਕਦੇ ਹੋਗੇ, ਅਸੀਂ ਸਕਰੀਨ 'ਤੇ ਨੰਬਰ ਵੀ ਦੇ ਦਾਂਗੇ। ਤੇ ਜਿਹੜਾ ਆਪਣਾ ਨੰਬਰ ਹੈ ਉਹ ਸਕਰੀਨ 'ਤੇ ਐਂਡ 'ਤੇ ਆਊਗਾ, ਐਂਡ ਤੱਕ ਵੀਡੀਓ ਨਾਲ ਬਣੇ ਰਿਹਾ ਕਰੋ, ਕਿਉਂਕਿ ਆਪਾਂ ਨੂੰ ਕੋਈ ਵੀ ਆਪਾਂ ਚੀਜ਼ ਦੇਖਦੇ ਹਾਂ, ਆਪਾਂ ਨੂੰ ਮਤਲਬ ਨੌਲੇਜ ਮਿਲਦੀ ਹੈਗੀ, ਨੌਲੇਜ ਹੋਣੀ ਜ਼ਰੂਰੀ ਹੈਗੀ। ਤੇ ਵੀਡੀਓ ਨਾਲ ਬਣੇ ਰਹੋ।